ਕਹਿੰਦੇ ਆ ਕਦੇ ਵੀ ਨਾ, ਕਹਿੰਦੇ ਆ ਕਦੇ ਵੀ ਕੋਈ ਗਿਲਵਾ ਸ਼ਿਕਵਾ ਨਾ ਕਰੋ ਰੱਬ ਨਾਲ, ਕਦੇ ਵੀ ਕੋਈ ਗਿਲਵਾ ਸ਼ਿਕਵਾ ਕਦੇ ਨਾ ਕਰੋ ਪਰਮਾਤਮਾ ਨਾਲ, ਕਿਉਂਕਿ ਜਿੰਨਾ ਕੁਛ ਵਾਹਿਗੁਰੂ ਨੇ ਸਾਨੂੰ ਦਿੱਤਾ ਹੈ ਨਾ, ਹੋ ਸਕਦਾ ਵੇ ਬਹੁਤ ਲੋਕ ਤਰਸਦੇ ਆ, ਕਿਉਂਕਿ ਸਾਡੇ ਤੋਂ ਥੱਲੇ ਵੀ ਬਹੁਤ ਲੋਕ ਨੇ ਜਿਨ੍ਹਾਂ ਕੋਲ ਘਰ ਵੀ ਨਹੀਂ ਹੁੰਦਾ ਤੇ ਬਹੁਤ ਕੁਛ ਲੋਕ ਮਤਲਬ ਤਰਸਦੇ ਆ ਕਿ ਸਾਡੇ ਕੋਲ ਘਰ ਹੋਵੇ। ਵਾਹਿਗੁਰੂ ਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਵੇ ਕਿ ਵਾਹਿਗੁਰੂ ਨੇ ਸਾਨੂੰ ਘਰ ਦਿੱਤਾ, ਰਹਿਣ ਵਾਸਤੇ ਛੱਤ ਦਿੱਤੀ ਆ। ਇਸੇ ਕਰਕੇ ਬਹੁਤ ਲੋਕ ਆਪਣੇ ਥੱਲੇ ਤੋਂ ਜਿਹੜੇ ਲੋਕ ਹੁੰਦੇ ਆ ਨਾ, ਉਹਨਾਂ ਨੂੰ ਵੇਖ ਕੇ ਜੀਓ। ਆਪਣੇ ਉੱਪਰ ਦੇ ਲੋਕ, ਗੱਡੀਆਂ ਕਾਰਾਂ ਵਾਲਿਆਂ ਨੂੰ ਨਾ ਦੇਖੋ, ਆਪਣੇ ਤੋਂ ਥੱਲੇ ਜਿਹੜੇ ਵਸਦੇ ਲੋਕ ਆ ਨਾ, ਉਹਨਾਂ ਨੂੰ ਵੇਖ ਕੇ ਜੀਓ, ਕਿਉਂਕਿ ਉਹ ਵੀ ਆਪਣੇ ਵਰਗੇ ਹੀ ਨੇ।